ਕਹਿੰਦਾ ਮੈਂ ਪਾਣੀ 'ਚ ਜਾ ਕੇ ਵੀਡੀਓ।
ਜਗਜੀਤ ਸਿੰਘ ਡੱਲ ਤੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਮੁੰਡਾ ਪਿੰਡ ਦੇ ਵਿੱਚ ਖੜੇ ਆ। ਤਾਂ ਖੜੇ ਕਿੱਥੇ ਆ? ਹਲਕਾ ਖਡੂਰ ਸਾਹਿਬ ਦੇ ਅੰਦਰ ਇਹ ਪਿੰਡ ਆਉਂਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀਆਂ ਜਿਹੜੀਆਂ ਭਿਆਨਕ ਤਸਵੀਰਾਂ ਏ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਦਾ ਪੱਧਰ ਆ, ਉਹ ਕਿੰਨਾ ਜ਼ਿਆਦਾ ਵੱਧ ਚੁੱਕਾ। ਤਾਂ ਦੱਸਿਆ ਇਹ ਜਾ ਰਿਹਾ ਕਿ 10,000 ਏਕੜ ਕਿਸਾਨਾਂ ਦੀ ਜਿਹੜੀ ਆ ਜ਼ਮੀਨ ਤੇ ਬੀਜੀ ਹੋਈ ਫਸਲ ਪਾਣੀ ਦੀ ਜਿਹੜੀ ਉਹ ਮਾਰ ਹੇਠ ਆ ਗਈ ਆ। ਤਾਂ ਦੱਸਿਆ ਵੀ ਜਾ ਰਿਹਾ ਕਿ ਕਈ ਸਾਲਾਂ ਤੋਂ ਇਹ ਜਿਹੜੀਆਂ ਦਿੱਕਤ ਕਿਸਾਨਾਂ ਨੂੰ ਆ ਰਹੀ ਆ। ਤਾਂ ਅੱਜ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਕਿਸਾਨਾਂ ਦੇ ਨਾਲ, ਉਹਨਾਂ ਪਿੰਡ ਵਾਸੀਆਂ ਦੇ ਨਾਲ, ਜਿਹੜੇ ਕਿ ਲਗਾਤਾਰ ਕਈ ਸਾਲਾਂ ਤੋਂ ਇਸ ਪਾਣੀ ਦੀ ਮਾਰ ਹੇਠ ਆ ਕੇ ਤਾਂ ਆਪਣਾ ਲੱਖਾਂ ਰੁਪਈਆਂ ਦਾ ਜਿਹੜਾ ਉਹ ਨੁਕਸਾਨ ਕਰਾ ਚੁੱਕੇ ਆ। ਹਾਂਜੀ, ਕੀ ਨਾਂ ਭਾਈ?
ਮੇਰਾ ਨਾਮ ਲਖਵਿੰਦਰ ਸਿੰਘ ਆ ਜੀ, ਪਿੰਡ ਮੁੰਡਾ ਪਿੰਡ, ਹਲਕਾ ਖਡੂਰ ਸਾਹਿਬ ਜੀ।
ਕੀ ਮੁਸ਼ਕਲ ਆ?
ਮੁਸ਼ਕਲ ਜੀ ਆ ਤੁਹਾਡੇ ਸਾਹਮਣੇ ਹੀ ਆ, ਜਿਹੜਾ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਕੋਈ ਦਰਿਆ ਨਹੀਂਗਾ ਜੀ, ਨਾ ਹੀ ਇਹ ਕੋਈ ਸਮੁੰਦਰ ਆ। ਇਹ ਸਾਡੀ ਝੋਨੇ ਦੀ ਖੇਤੀ ਆ ਜਿਹੜੀ ਆਪ ਜੀ ਦੇਖ ਰਹੇ ਹੋ, ਜਿਹੜੀ ਪੂਰੀ ਤਰ੍ਹਾਂ ਡੁੱਬ ਚੁੱਕੀ ਆ ਜੀ। ਤੇ ਵੇਖਣ ਨੂੰ ਤੁਹਾਨੂੰ ਸਮੁੰਦਰ ਜਾਪਦਾ ਜਾਂ ਕੋਈ ਝੀਲ ਜਾਪਦੀ ਹੋਵੇ, ਪਰ ਇਹ ਸਾਡੇ ਖੇਤ ਆ, ਸਾਡਾ ਝੋਨੇ ਦੀ ਫਸਲ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਗਈ ਹੈ ਜੀ।
ਕੀ ਕਾਰਨ ਇਹਦਾ?
ਕਾਰਨ ਇਹਦਾ ਜੀ ਸਰਕਾਰਾਂ ਦੀ ਨਲਾਇਕੀ। ਜਦੋਂ ਅਸੀਂ ਸਰਕਾਰਾਂ ਨੂੰ ਜਾ ਕੇ ਗੁਹਾਰ ਲਾਉਣੇ ਆ ਕਿ ਦਰਿਆ ਜਿਹੜਾ ਬਿਆਸ ਵਾ, ਇਹਨੂੰ ਬੰਨ ਬਣਾ ਕੇ ਤੇ ਹਰੀਕਿਆਂ ਤੱਕ ਪਾਣੀ ਨੂੰ ਇੱਕ ਨਹਿਰੀ ਰੂਪ ਦੇ ਕੇ ਪਹੁੰਚਾਇਆ ਜਾਵੇ, ਤੇ ਸਰਕਾਰ ਕੋਈ ਸਾਡੀ ਸੁਣਦੀ ਨਹੀਂ ਗੀ, ਤੇ ਪਾਣੀ ਜਿਹੜਾ ਵਾ ਹਰ ਸਾਲ ਸਾਡੇ ਖੇਤਾਂ 'ਚ ਆ ਜਾਂਦਾ ਜੀ। ਤੇ ਇਹੀ ਸਿਲਸਿਲਾ 1988 ਤੋਂ ਲੈ ਕੇ ਹੁਣ ਤੱਕ ਚੱਲਦਾ ਰਿਹਾ ਜੀ।
ਕਿੰਨੀ ਕੁ ਜਿਹੜੀ ਆ ਕਿੰਨੇ ਕੁ ਏਕੜ ਜਿਹੜੀ ਜ਼ਮੀਨ ਪ੍ਰਭਾਵਿਤ ਹੋ ਗਈ ਆ?
ਜੇ ਤਾਂ ਸਾਡੇ ਪਿੰਡ ਦੀ ਗੱਲ ਕਰੀਏ ਜੀ, ਤੇ ਸਾਡੇ ਪਿੰਡ ਦਾ 2200 ਏਕੜ ਜਿਹੜੀ ਜ਼ਮੀਨ ਹੈ ਜਿਹੜੀ ਉਹ ਬਰਬਾਦ ਹੋ ਚੁੱਕੀ ਆ। ਤੇ ਜੇ ਪੂਰੇ ਹਲਕੇ ਦੀ ਗੱਲ ਕਰੀਏ ਤੇ ਲਗਭਗ 10 ਤੋਂ ਲੈ ਕੇ 11,000 ਏਕੜ ਜਿਹੜੀ ਜ਼ਮੀਨ ਆ ਸਾਰੀ ਜਿਹੜੀ ਉਹ ਬਰਬਾਦ ਹੋ ਗਈ ਫਸਲ ਦੀ।
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆਇਆ?
ਨਹੀਂ ਜੀ, ਪ੍ਰਸ਼ਾਸਨ ਦਾ ਹਾਲੇ ਤੱਕ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ, ਨਾ ਪ੍ਰਸ਼ਾਸਨ ਵੱਲੋਂ ਕੋਈ ਆਇਆ ਤੇ ਨਾ ਕੋਈ ਸਰਕਾਰ ਵੱਲੋਂ ਆਇਆ ਵਾ। ਵੀ ਜਿਹੜਾ ਕੋਈ ਮੰਤਰੀ ਸ਼ੰਤਰੀ ਕੋਈ ਹਲੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਕਿ ਇਹਨਾਂ ਨੇ ਸਾਡੀ ਹਲੇ ਤੱਕ ਸਾਰ ਨਹੀਂ ਲਈ ਜੀ।
ਸਰ, ਜਿਵੇਂ ਦੇਖਿਆ ਜਾਵੇ ਅੱਜ ਕਿਸਾਨਾਂ ਦੇ ਹੁਣ ਵੇਖੋ ਕਿਸਾਨ ਇੰਨੇ ਤੰਗ ਨੇ ਹਨਾ, ਪਰ ਗਾਇਕਾਂ ਵੱਲੋਂ ਅੱਜ ਕੱਲ੍ਹ ਤੁਸੀਂ ਗਾਣੇ ਦੇਖੇ ਹੋਣੇ ਆ ਕਿ ਜੱਟ ਬੁਲਟ ਦੇ ਪਟਾਕੇ ਪਾਉਂਦਾ ਜੀ, ਵੱਡੀਆਂ ਵੱਡੀਆਂ ਗੱਡੀਆਂ ਰੱਖਦਾ, ਉਹ ਕਿਹੜੇ ਕਿਸਾਨ ਨੇ?
ਦੇਖੋ ਜੀ, ਉਹ ਕੋਈ ਕਿਸਾਨ ਨਹੀਂ ਆ, ਉਹ ਸਿਰਫ ਕਿਤਾਬਾਂ 'ਚ ਆ, ਕੈਸਟਾਂ 'ਚ ਆ, ਰੀਲਾਂ 'ਚ ਵਾ। ਜਿਹੜੀ ਰੀਅਲ ਲਾਈਫ ਆਣ ਕੇ ਕਿਸਾਨ ਦੀ ਜੇ ਕੋਈ ਸਿੰਗਰ ਆਣ ਕੇ ਦੇਖੇ ਤਾਂ ਉਹਨੂੰ ਪਤਾ ਤਾਂ ਲੱਗੇ ਕਿਸਾਨ ਹੈ ਕੀ। ਕਿਸਾਨ ਅਸੀਂ ਆ, ਸਾਡੀ ਬਣਾਓ ਨਾ ਆਣ ਕੇ ਇੱਥੇ ਸਾਡੀਆਂ ਰੀਲਾਂ ਬਣਾਓ, ਸਾਡੇ ਗਾਣੇ ਬਣਾਓ ਕਿ ਕਿਸਾਨ ਕਿਸ ਤਰ੍ਹਾਂ ਡੁੱਬਿਆ ਪਿਆ। ਜਿਹੜੇ ਵੱਡੇ ਵੱਡੇ ਸਿੰਗਰ ਵੱਡੇ ਵੱਡੇ ਗਾਣੇ ਜਿਹੜੇ ਆ, ਉਹ ਕਿਸਾਨਾਂ ਦੇ ਸਿਰ ਤੋਂ ਬਟੋਰਦੇ ਆ ਨਾ, ਕਿਸਾਨਾਂ ਦੇ ਬੱਚੇ ਉਹਨਾਂ ਨੂੰ ਵੇਖਦੇ ਨਾ, ਕਿਸਾਨਾਂ ਦੇ ਬੱਚੇ ਨੇ ਪ੍ਰਮੋਟ ਕੀਤਾ ਨਾ, ਪਰ ਉਹ ਕਿਸਾਨਾਂ ਦੇ ਖਿਲਾਫ ਹੀ ਇਹ ਚੀਜ਼ਾਂ ਆ ਰਹੀਆਂ ਵਾ, ਸਾਡੇ ਕੋਲ ਫੇਵਰ 'ਚ ਨਹੀਂ ਆ ਰਹੀਆਂ ਚੀਜ਼ਾਂ ਉਹ ਜਿਹੀ। ਕੋਈ ਕਿਸਾਨ ਦੇ ਕੋਲ ਬੁਲਟ ਨਹੀਂ ਇੱਥੇ ਚੱਲਣ ਡਿਆ, ਕੋਈ ਸਾਡੇ ਥੱਲੇ ਥਾਰ ਨਹੀਂ ਹੈਗੀ। ਅਸੀਂ ਤਾਂ ਆਪਣਾ ਜੂਨ ਗੁਜ਼ਾਰਾ ਕਰਨ ਦੇ ਜੀ ਮੰਡ ਏਰੀਏ ਦੇ ਲੋਕ ਜਿਹੜੇ।
ਕਿੰਨੇ ਕੁ ਸਾਲ ਹੋ ਗਏ ਜਿਹੜਾ ਇਸ ਤਰ੍ਹਾਂ ਪਾਣੀ ਆ ਜਾਂਦਾ?
ਇਹ ਪਾਣੀ ਨੂੰ 38 ਸਾਲ ਹੋ ਗਏ ਜੀ, ਲਗਾਤਾਰ 38 ਸਾਲਾਂ ਤੋਂ ਪਾਣੀ ਇੱਥੇ ਆ ਰਿਹਾ ਜੀ।
ਅੱਛਾ,
ਉਸ ਤੋਂ ਪਹਿਲਾਂ ਨਹੀਂ ਆਉਂਦਾ ਹੁੰਦਾ, ਘੱਟ ਆਉਂਦਾ ਹੁੰਦਾ ਸੀਗਾ। 38 ਸਾਲਾਂ ਤੋਂ ਪਾਣੀ ਜ਼ਿਆਦਾ ਆਉਣਾ ਸ਼ੁਰੂ ਹੋਇਆ ਤੇ ਉਸ ਤੋਂ ਜ਼ਿਆਦਾ ਉਦੋਂ ਆਉਣ ਲੱਗਾ ਜਦੋਂ ਰਾਵੀ ਦਾ ਪਾਣੀ ਇਹਨਾਂ ਨੇ ਬਿਆਸ ਦਰਿਆ ਦੇ ਨਾਲ ਅਟੈਚ ਕਰ ਦਿੱਤਾ। ਉਦੋਂ ਤੋਂ ਪਾਣੀ ਬੇਤਹਾਸ਼ਾ ਆਉਣ ਲੱਗਾ। ਦੋ ਦਰਿਆਵਾਂ ਦਾ ਪਾਣੀ ਇੱਕੇ ਦਰਿਆ 'ਚ ਪਾ ਕੇ ਸਾਨੂੰ ਬੁਰੀ ਤਰ੍ਹਾਂ ਮਾਰਿਆ ਜਾ ਰਿਹਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਅਸੀਂ ਪ੍ਰਸ਼ਾਸਨ ਤੋਂ ਕਰਦੇ ਹਾਂ ਵੀ ਸਾਡੀਆਂ ਜ਼ਮੀਨਾਂ ਐਕਵਾਇਰ ਕਰੋ, ਸਾਨੂੰ ਇੱਥੋਂ ਇਸ ਮੁਸੀਬਤ ਤੋਂ ਬਚਾਓ, ਜਾਂ ਫਿਰ ਜਿਹੜਾ ਦਰਿਆ ਵਾ ਉਹਨੂੰ ਨਹਿਰੀ ਰੂਪ ਦੇ ਕੇ ਦਰਿਆ ਦੇ ਵਿਚਲੀ ਜ਼ਮੀਨ ਜਿਹੜੀ ਐਕਵਾਇਰ ਕੀਤੀ ਜਾਵੇ, ਕਿਉਂਕਿ ਜਿਹੜਾ ਦਰਿਆ ਵਾ ਸਾਡੀਆਂ ਮਾਲਕੀ ਜ਼ਮੀਨਾਂ ਥਾਣੀ ਜਾ ਰਿਹਾ ਵਾ, ਤੇ ਜਾਂ ਉਹਨੂੰ ਸਾਡਾ ਯੋਗ ਮੁਆਵਜ਼ਾ ਦਿੱਤਾ ਜਾਵੇ ਸਾਨੂੰ ਤੇ ਜਿਹੜਾ ਦਰਿਆ ਨੂੰ ਨਹਿਰੀ ਰੂਪ ਦੇ ਕੇ ਪਾਣੀ ਤੋਂ ਲੰਘਾਇਆ ਜਾਵੇ ਜੀ।
ਕਈ ਲੋਕ ਜਿਹੜੇ ਉਹ ਵੀਡੀਓ ਦੇ ਵਿੱਚ ਕਮੈਂਟ ਵੀ ਕਰਦੇ ਕਿ ਇਹ ਜਿਹੜੀ ਜ਼ਮੀਨ ਹੈਗੀ ਆ, ਇਹ ਦਰਿਆ ਦੀ ਆ।
ਨਹੀਂ ਜੀ, ਗਲਤ ਗੱਲ ਆ।
ਹੂੰ
ਕਿਉਂ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਇਹ ਲੋਕ ਇਸ ਤਰ੍ਹਾਂ ਹਵਾ 'ਚ ਤੀਰ ਕਿਉਂ ਮਾਰ ਦਿੰਦੇ ਆ।
ਹੂੰ
ਇਹ ਸਾਡੀਆਂ ਪਿਤਾ ਪੁਰਖੀ ਮਾਲਕੀ ਜ਼ਮੀਨਾਂ, ਨੰਬਰੀ ਜ਼ਮੀਨਾਂ ਸਾਡੀਆਂ।
ਹੂੰ
ਇਹ ਬਿਲਕੁਲ ਗਲਤ ਵਾ, ਗਲਤ ਅਫਵਾਹ ਫੈਲਾਈ ਜਾ ਰਹੀ ਆ। ਕਿਸੇ ਪਟਵਾਰੀ ਕੋਲੋਂ, ਕਿਸੇ ਤਹਿਸੀਲਦਾਰ ਕੋਲ, ਕਿਸੇ ਸਿਰੇ ਤੇ ਜਾ ਕੇ ਦੇਖੋ ਤਾਂ ਸਹੀ ਜ਼ਮੀਨ ਦਰਿਆ ਹੈ ਕਿੱਥੇ ਆ।
ਹੂੰ।
ਸਾਡੇ ਪਿੰਡ ਦੇ ਨਕਸ਼ੇ ਦੇ ਵਿੱਚ ਕਿਤੇ ਦਰਿਆ ਨਹੀਂ ਹੈਗਾ ਜੀ। ਸਾਡੀਆਂ ਮਾਲਕੀ ਜ਼ਮੀਨਾਂ ਥਾਂ ਜਿਹੜਾ ਦਰਿਆ ਉਹ ਜਾ ਰਿਹਾ ਵਾ, ਇਹ ਗਲਤ ਗੱਲ ਆ ਜੀ, ਝੂਠ ਬੋਲਿਆ ਜਾ ਰਿਹਾ।
ਵੀਰੇ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਗੁਰਸੇਵਕ ਸਿੰਘ ਹੈ ਜੀ, ਮੁੰਡਾ ਪਿੰਡ ਹੈ ਜੀ।
ਕਿਹੜਾ ਪਿੰਡ ਹੈ? ਕੀ ਕਹਿਣਾ ਚਾਹੁੰਦੇ ਹੋ ਅੱਜ?
ਮੈਂ ਜੀ ਇਹੀ ਕਹਿਣਾ ਚਾਹੁੰਦਾ ਵਾਂ ਵੀ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਵਾਂ ਵੀ ਜਥੇਬੰਦੀਆਂ ਅਗਾੜੀ ਵੀ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਵੀ ਸਾਡੇ ਪਿੰਡ ਦੀ ਸਾਰ ਲਈ ਜਾਵੇ।
ਹੂੰ
ਸੋ ਜੋ ਇੱਧਰ ਮੰਡ ਦੇ ਵਿੱਚ ਰਹਿਣ ਡਏ, ਉਹਨਾਂ ਦਾ ਪਸ਼ੂ ਡੰਗਰ ਸਾਰੇ ਭੁੱਖੇ ਮਰਨ ਡਏ ਆ, ਉਹਨਾਂ ਵਾਸਤੇ ਚਾਰੇ ਦਾ ਪ੍ਰਬੰਧ ਕੀਤਾ ਜਾਵੇ।
ਹੂੰ
ਸੋ ਇਹ ਆ ਕਿ
ਸਰਕਾਰ ਦਾ ਕੋਈ ਨੁਮਾਇੰਦਾ ਆਇਆ ਸੀ ਮਿਲਣ?
ਸਰਕਾਰ ਦਾ ਨੁਮਾਇੰਦਾ ਸਾਹਿਬ ਜੀ ਆਏ ਆ, ਸਿੱਕੀ ਸਾਹਿਬ ਵੀ ਆਏ ਆ ਅਤੇ ਲਾਲਪੁਰੀਆ ਸਾਹਿਬ ਵੀ ਆਏ ਆ।
ਹੂੰ
ਇੱਕ ਵਾਰੀ ਉਹ ਵੇਖ ਗਏ ਆ, ਸਾਰਾ ਇੱਧਰ ਦਾ ਜਾਇਜ਼ਾ ਲੈ ਗਏ ਆ, ਪਰ ਹੁਣ ਵੇਖੋ ਅੱਗੇ ਕੀ ਕਰਦੇ ਆ ਜੀ।
ਹੂੰ ਕੋਈ ਉਹਨਾਂ ਨੇ ਕੋਈ ਹੈਲਪ ਦੀ, ਕੋਈ ਮਦਦ ਦੀ ਗੱਲ ਕੀਤੀ ਹੋਵੇ?
ਹੈਲਪ ਦੀ ਸਰ ਆ ਇੱਕ ਸਰਕਾਰੀ ਬੇੜਾ ਆਇਆ ਵਾ ਸਾਡੇ, ਅਤੇ ਉਹ ਸਵੇਰ ਦੇ ਉੱਧਰ ਜਿਹੜੇ ਫਸੇ ਲੋਕ ਉਹਨਾਂ ਨੂੰ ਰੈਸਕਿਊ ਕਰਨ ਡਏ ਆ ਅਤੇ ਲੈ ਕੇ ਆਉਣ ਡਏ ਆ।
ਹੂੰ ਹੂੰ ਚਲੋ, ਧੰਨਵਾਦ।